ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕਬਰ ਸਿੰਘ ਬੇਦੀ। ਗਾਇਕ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲਾ ਦੇ ਮਾਮਲੇ ਦੇ ਵਿੱਚ ਬੇਸ਼ੱਕ ਬਹੁਤ ਸਾਰੀਆਂ ਗ੍ਰਿਫਤਾਰੀਆਂ ਹੋ ਗਈਆਂ ਹੋਣ, ਬਹੁਤ ਸਾਰੀ ਤਸਵੀਰ ਚਾਹੇ ਦਿੱਲੀ ਦੇ ਸਪੈਸ਼ਲ ਸੈੱਲ ਨੇ, ਪੰਜਾਬ ਪੁਲਿਸ ਨੇ, ਪੰਜਾਬ ਸਰਕਾਰ ਨੇ ਹਰ ਪੱਖ ਤੋਂ ਇਸ ਤਸਵੀਰ ਨੂੰ ਸਪਸ਼ਟ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰੰਤੂ ਜੇ ਦੇਖਿਆ ਜਾਵੇ ਤਾਂ ਇਹ ਮਾਮਲਾ ਇੰਨਾ ਕੁ ਗੰਭੀਰ ਹੈ ਕਿ ਪੰਜਾਬ ਪੁਲਿਸ ਲਈ, ਸਰਕਾਰ ਲਈ ਗਲੇ ਦੀ ਹੱਡੀ ਬਣਿਆ ਹੋਇਆ। ਇਸ ਮਾਮਲੇ ਦੇ ਵਿੱਚ ਜਿਸ ਤਰ੍ਹਾਂ ਪੂਰੀ ਦੀ ਪੂਰੀ ਤਾਣੀ ਉਲਝੀ ਹੋਈ ਹੈ, ਤਾਂ ਕਹਿ ਸਕਦੇ ਹਾਂ ਕਿ ਇੱਕ ਪਾਸੇ ਤਾਂ ਗਾਇਕ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲਾ ਦੇ ਮਾਪੇ ਨੇ ਜੋ ਹੁਣ ਇਨਸਾਫ ਦੀ ਆਸ ਛੱਡ ਚੁੱਕੇ ਨੇ, ਕਿਉਂਕਿ ਸਰਕਾਰਾਂ ਇਨਸਾਫ ਦੇ ਨਹੀਂ ਸਕੀਆਂ। ਪੁਲਿਸ ਪ੍ਰਸ਼ਾਸਨ ਤੋਂ ਜਿਸ ਤਰ੍ਹਾਂ ਦੀ ਆਸ ਜਿਹੜੀ ਉਹਨਾਂ ਦੇ ਮਾਪਿਆਂ ਨੇ ਰੱਖੀ ਸੀ, ਉਹ ਆਸ ਵੀ ਕਿਤੇ ਨਾ ਕਿਤੇ ਮੱਧਮ ਪੈਂਦੀ ਵਿਖਾਈ ਦੇ ਰਹੀ ਹੈ। ਤਾਂ ਇਸੇ ਮਾਮਲੇ ਦੇ ਵਿੱਚ ਗੈਂਗਸਟਰ ਲਾਰੈਂਸ ਬਿਸ਼ਨੋਈ ਦੀ ਇੱਕ ਵੀਡੀਓ ਚੌਦਾਂ ਤੇ ਸਤਾਰਾਂ ਮਾਰਚ ਨੂੰ ਕਿਸੇ ਜੇਲ੍ਹ ਦੇ ਵਿੱਚੋਂ ਇੰਟਰਵਿਊ ਦਿੰਦਿਆਂ ਦੀ ਸਾਹਮਣੇ ਆਉਂਦੀ ਹੈ, ਜਿਹਦੇ ਵਿੱਚ ਲਾਰੈਂਸ ਬਿਸ਼ਨੋਈ ਗਾਇਕ ਸਿੱਧੂ ਮੂਸੇਵਾਲਾ ਦੇ ਕਤਲ ਮਾਮਲੇ ਦੇ ਵਿੱਚ ਵੱਡੇ ਖੁਲਾਸੇ ਕਰਦਾ ਹੈ ਕਿ ਆਖਰ ਗਾਇਕ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲਾ ਦਾ ਕਤਲ ਕਰਨਾ ਕਿਉਂ ਪੈ ਗਿਆ ਤੇ ਇਹਦੀ ਸਾਜ਼ਿਸ਼ ਕਿਵੇਂ ਬਣੀ, ਹਥਿਆਰ ਕਿੱਥੋਂ ਆਏ ਤੇ ਗੋਲਡੀ ਬਰਾੜ ਨੇ ਵਿਦੇਸ਼ ਬੈਠੇ ਇਸ ਦੀ ਜ਼ਿੰਮੇਵਾਰੀ ਕਿਵੇਂ ਲਈ, ਤਾਂ ਪੂਰੀ ਸਾਜ਼ਿਸ਼ ਦੇ ਵਿੱਚ ਕਿਹੜੇ ਲੋਕ ਸ਼ਾਮਲ ਰਹੇ ਹੈ। ਗੈਂਗਸਟਰ ਲਾਰੈਂਸ ਦੀ ਇੰਟਰਵਿਊ ਜਿਵੇਂ ਹੀ ਜਨਤਕ ਹੁੰਦੀ ਹੈ ਤਾਂ ਪੰਜਾਬ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਜਿਹੜਾ ਹੈ ਉਹ ਸਿਆਸਤਦਾਨਾਂ ਦੇ ਨਿਸ਼ਾਨੇ ਤੇ ਦਿਖਾਈ ਦਿੰਦਾ ਹੈ, ਕਿਉਂਕਿ ਬਹੁਤ ਸਾਰੇ ਪੰਜਾਬ ਦੇ ਲੋਕਾਂ ਦੇ ਸੈਂਟੀਮੈਂਟਲ ਜਿਹੜੇ ਹੈ ਉਹ ਗਾਇਕ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲਾ ਨਾਲ ਜੁੜੇ ਹੁੰਦੇ ਆ। ਤਾਂ ਕਹਿ ਸਕਦੇ ਹਾਂ ਕਿ ਅੱਜ ਵੀ ਇਹ ਮਾਮਲਾ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਲਈ ਗਲੇ ਦੀ ਹੱਡੀ ਬਣਿਆ ਹੋਇਆ। ਜਿਵੇਂ ਹੀ ਗੈਂਗਸਟਰ ਲਾਰੈਂਸ ਬਿਸ਼ਨੋਈ ਦੀ ਵੀਡੀਓ ਬਾਹਰ ਆਉਂਦੀ ਹੈ ਤਾਂ ਕਹਿ ਸਕਦੇ ਹਾਂ ਕਿ ਵੱਡਾ ਬਵਾਲ ਮਚਦਾ ਹੈ। ਪੰਜਾਬ ਪੁਲਿਸ ਆਪਣਾ ਪੱਖ ਰੱਖਦੀ ਹੈ। ਤਾਂ ਜਦੋਂ ਇਹ ਪੂਰਾ ਮਾਮਲਾ ਸਿਖਰਾਂ ਤੇ ਦਿਖਾਈ ਦਿੰਦਾ ਤਾਂ ਆਖਰ ਸਰਕਾਰ ਨੂੰ ਸਿੱਟ ਬਣਾਉਣੀ ਪੈ ਜਾਂਦੀ ਹੈ। ਜਦੋਂ ਅੱਠ ਮਹੀਨਿਆਂ ਤੱਕ ਸਿੱਟ ਨੇ ਕੋਈ ਕਾਰਵਾਈ ਨਾ ਕੀਤੀ, ਸਿੱਟ ਨੇ ਕੋਈ ਜਾਂਚ ਨਾ ਕੀਤੀ, ਤਾਂ ਆਖਰ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੂੰ ਦਖਲ ਦੇਣਾ ਪਿਆ। ਸੂ ਮੋਟਸ ਦੇ ਨੋਟਿਸ ਰਾਹੀਂ ਇਸ ਗੱਲ ਦਾ ਗੰਭੀਰ ਨੋਟਿਸ ਲਿਆ ਗਿਆ ਕਿ ਜੇ ਸਰਕਾਰ ਨੇ ਜਾਂ ਪੁਲਿਸ ਪ੍ਰਸ਼ਾਸਨ ਨੇ ਸਿੱਟ ਬਣਾਈ ਸੀ ਤਾਂ ਆਖਰ ਸਿੱਟ ਦੇ ਵਿੱਚੋਂ ਸਿੱਟਾ ਕਿੱਥੇ ਗਿਆ। ਤਾਂ ਕਹਿ ਸਕਦੇ ਹਾਂ ਕਿ ਪੰਜਾਬ ਪੁਲਿਸ ਦੇ ਬਹੁਤ ਸਾਰੇ ਅਧਿਕਾਰੀਆਂ ਨੂੰ ਫਟਕਾਰ ਲਗਾਈ ਜਾਂਦੀ ਹੈ, ਖੁਦ ਡੀਜੀਪੀ ਪੰਜਾਬ ਨੂੰ ਤਲਬ ਕੀਤਾ ਜਾਂਦਾ ਹੈ। ਤਾਂ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਸਖਤੀ ਨਾਲ ਕਿਹਾ ਕਿ ਸਿੱਟ ਨੇ ਹੁਣ ਤੱਕ ਕੀਤਾ ਕੁਝ ਨਹੀਂ ਹੈ। ਫਿਰ ਗੈਂਗਸਟਰ ਲਾਰੈਂਸ ਬਿਸ਼ਨੋਈ ਦੀ ਇਹ ਇੰਟਰਵਿਊ ਚਰਚਾ ਦਾ ਵਿਸ਼ਾ ਬਣਦੀ ਹੈ। ਤਾਂ ਕਹਿ ਸਕਦੇ ਹਾਂ ਕਿ ਹੁਣ ਜਦੋਂ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੀ ਸਖਤੀ ਹੁੰਦੀ ਹੈ ਤਾਂ ਸਿੱਟ ਨੂੰ ਇਹ ਗੱਲ ਕਹਿਣੀ ਪਈ ਹੈ ਕਿ ਸਾਰੀ ਜਾਂਚ ਪੜਤਾਲ ਕੀਤੀ ਹੈ ਤਾਂ ਗੈਂਗਸਟਰ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਪੰਜਾਬ ਦੀ ਕਿਸੇ ਵੀ ਜੇਲ੍ਹ ਦੀ ਨਹੀਂ ਹੈ ਤੇ ਰਾਜਸਥਾਨ ਜੇਲ੍ਹ ਦਾ ਹਵਾਲਾ ਦਿੱਤਾ ਗਿਆ। ਜਦੋਂ ਤੱਕ ਸਿੱਟ ਨੇ ਆਪਣੀ ਜਾਂਚ ਦੀ report Punjab and Haryana high court ਦੇ ਕੋਲ ਦਾਖਲ ਕਰਵਾਉਣੀ ਸੀ ਤਾਂ ਇੰਨੇ ਦੇ ਵਿੱਚ ਇੱਕ ਟਿੱਪਣੀ ਗੈਂਗਸਟਰਾਂ ਦੀ ਵੀ ਸਾਹਮਣੇ ਆ ਜਾਂਦੀ ਹੈ, ਜਿਹਦੇ ਨਾਲ ਕਿਤੇ ਨਾ ਕਿਤੇ ਜਾਂਚ ਹੋਰ ਪਾਸੇ ਤੁਰਦੀ ਵਿਖਾਈ ਦਿੰਦੀ ਹੈ। ਜੱਗੂ ਭਗਵਾਨਪੁਰੀਆ ਤੇ ਗੈਂਗਸਟਰ ਲਾਰੈਂਸ ਬਿਸ਼ਨੋਈ ਇੱਕ ਹਲਫਨਾਮਾ ਅਦਾਲਤ ਦੇ ਵਿੱਚ ਦਾਖਲ ਕਰਦੇ ਆ ਕਿ ਅਸੀਂ ਤਾਂ ਗਾਇਕ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲਾ ਦਾ ਕਤਲ ਕੀਤਾ ਹੀ ਨਹੀਂ ਹੈ। ਤਾਂ ਕਹਿ ਸਕਦੇ ਹਾਂ ਕਿ ਹੁਣ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਇਸ ਮਾਮਲੇ ਦੇ ਵਿੱਚ ਜਦੋਂ ਸਖਤੀ ਕੀਤੀ ਤਾਂ ਸਿੱਟ ਨੇ ਪੱਲਾ ਛਡਾਉਣ ਦੀ ਕੋਸ਼ਿਸ਼ ਕੀਤੀ ਹੈ, ਜਾਂ ਕਹਿ ਸਕਦੇ ਹਾਂ ਕਿ ਇੱਕ ਪਾਸੇ ਮਾਮਲੇ ਨੂੰ ਲਿਜਾਣ ਦੀ ਗੱਲ ਸਿੱਟ ਕਰਦੀ ਜਾ ਰਹੀ ਹੈ। ਪੰਜਾਬ ਦੀ ਕਿਸੇ ਵੀ ਜੇਲ੍ਹ ਦੇ ਵਿੱਚ ਇਹ ਇੰਟਰਵਿਊ ਨਹੀਂ ਹੋਈ। ਸਿੱਟ ਨੇ ਇਹ ਦੱਸਿਆ ਕਿ ਲਾਰੈਂਸ ਬਿਸ਼ਨੋਈ ਨੂੰ ਵੱਖ-ਵੱਖ ਮਾਮਲਿਆਂ ਦੇ ਵਿੱਚ ਪੰਜਾਬ ਸਮੇਤ ਹਰਿਆਣਾ ਤੇ ਰਾਜਸਥਾਨ ਦੀਆਂ ਜੇਲ੍ਹਾਂ ਦੇ ਵਿੱਚ ਵੀ ਗੈਂਗਸਟਰ ਲਾਰੈਂਸ ਬਿਸ਼ਨੋਈ ਨੂੰ ਲਿਜਾਇਆ ਗਿਆ। ਤਾਂ ਸਿੱਟ ਨੇ ਅਜਿਹੇ ਪੱਖ ਰੱਖਿਆ ਕਿ ਪੰਜਾਬ ਦੀ ਕਿਸੇ ਵੀ ਜੇਲ੍ਹ ਦੇ ਵਿੱਚ ਨਹੀਂ ਹੋਈ ਗੈਂਗਸਟਰ ਲਾਰੈਂਸ ਬਿਸ਼ਨੋਈ ਦੀ ਇਹ ਇੰਟਰਵਿਊ। ਜਦੋਂ ਸਿੱਟ ਨੇ Punjab and Haryana high court ਦੇ ਵਿੱਚ ਆਪਣਾ ਜਵਾਬ ਦਾਇਰ ਕੀਤਾ ਹੈ ਤਾਂ ਹੁਣ ਇੱਕ ਵਾਰ ਫਿਰ Punjab and Haryana high court ਨੇ ਸਖਤੀ ਦੇ ਨਾਲ ਕਿਹਾ ਹੈ ਕਿ ਮਾਮਲਾ ਬਹੁਤ ਗੰਭੀਰ ਹੈ, ਇਸ ਮਾਮਲੇ ਦੇ ਉੱਤੇ ਕਿਉਂ ਨਾ Punjab and Haryana high court ਦੇ ਪੱਖ ਤੋਂ ਇੱਕ ਅਜਿਹੀ ਸਿੱਟ ਬਣਾ ਦਿੱਤੀ ਜਾਵੇ ਜਿਹਦੇ ਵਿੱਚ ਐਸ ਪੀ ਰੈਂਕ ਦੇ ਚੰਗੇ ਅਧਿਕਾਰੀ ਸ਼ਾਮਲ ਕੀਤੇ ਜਾਣ। ਪੰਜਾਬ ਪੁਲਿਸ ਦੇ ਕੋਲੇ ਚੰਗੇ ਪੁਲਿਸ ਅਧਿਕਾਰੀ ਨੇ ਤੇ ਸਰਕਾਰ ਨੂੰ ਇਹ ਗੱਲ ਕਹੀ ਗਈ ਹੈ ਕਿ ਪੰਜ ਨਾਮ ਐਸ ਪੀ ਰੈਂਕ ਦੇ ਉਹਨਾਂ ਅਧਿਕਾਰੀਆਂ ਦੇ ਦਿੱਤੇ ਜਾਣ ਤਾਂ ਕਿ ਇੱਕ ਸਿੱਟ ਬਣਾ ਕੇ ਕਿਸੇ ਦਿਸ਼ਾ ਵੱਲ ਕੰਮ ਕੀਤਾ ਜਾ ਸਕੇ। ਇਸ ਮਾਮਲੇ ਦੇ ਪੱਖ ਤੋਂ ਐਡਵੋਕੇਟ ਤਨੂ ਬੇਦੀ ਨੇ ਹਵਾਲਾ ਦਿੱਤਾ ਕਿ ਚੌਦਾਂ ਤੇ ਸਤਾਰਾਂ ਮਾਰਚ ਨੂੰ ਜੋ ਇੰਟਰਵਿਊ ਲਾਰੈਂਸ ਬਿਸ਼ਨੋਈ ਦੀ ਹੋਈ ਹੈ ਤਾਂ ਉਸ ਦੇ ਵਿੱਚ ਕਿਤੇ ਨਾ ਕਿਤੇ ਜਿਸ ਤਰ੍ਹਾਂ ਦੇ ਪੱਖ ਡੀਜੀਪੀ ਗੌਰਵ ਯਾਦਵ ਨੇ ਰੱਖੇ ਸੀ ਤਾਂ ਉਸ ਹਵਾਲੇ ਨਾਲ ਇਹ ਗੱਲ ਕਹੀ ਜਾ ਰਹੀ ਹੈ ਕਿ ਇੱਕ ਪਾਸੇ ਤਾਂ ਡੀਜੀਪੀ ਗੌਰਵ ਯਾਦਵ ਨੇ ਤਸਵੀਰਾਂ ਪੇਸ਼ ਕੀਤੀਆਂ, ਹੁਲੀਆ ਪੇਸ਼ ਕੀਤਾ, ਗੈਂਗਸਟਰ ਲਾਰੈਂਸ ਬਿਸ਼ਨੋਈ ਦਾ ਪਹਿਰਾਵਾ ਪੇਸ਼ ਕੀਤਾ, ਤਾਂ ਜਿਸ ਤਰ੍ਹਾਂ ਸਿੱਟ ਪੱਲਾ ਝਾੜ ਰਹੀ ਹੈ ਤਾਂ ਬਹੁਤ ਸਾਰੇ ਤਰਕ ਜਿਹੜੇ ਵਕੀਲ ਪੱਖ ਤੋਂ ਕੋਰਟ ਦੇ ਵਿੱਚ ਦਿੱਤੇ ਜਾ ਰਹੇ ਹੈ। ਤਾਂ ਹੁਣ ਕੋਰਟ ਨੇ ਇਸ ਗੱਲ ਦੇ ਉੱਤੇ ਸਖਤ ਨੋਟਿਸ ਲੈਂਦਿਆਂ ਖੁਦ ਕਿਹਾ ਕਿ Punjab and Haryana high court ਦੀ ਸਿੱਟ ਹੀ ਇਸ ਮਾਮਲੇ ਦੇ ਵਿੱਚ ਦਖਲ ਦੇਗੀ। ਜਦੋਂ ਤੋਂ Punjab and Haryana high court ਨੇ ਇਸ ਮਾਮਲੇ ਦੇ ਵਿੱਚ ਦਖਲ ਦਿੱਤਾ ਹੈ ਤਾਂ ਕੁਝ ਆਸ sidhu moose wala ਦੇ ਮਾਪਿਆਂ ਨੂੰ ਲੱਗੀ ਹੈ ਕਿ ਹੁਣ ਤੱਕ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਦੇ ਪੱਖ ਤੋਂ, ਸਿੱਟ ਵਾਲੇ ਪੱਖ ਤੋਂ ਤਾਂ ਕੋਈ ਆਸ ਸਾਨੂੰ ਦਿਖਾਈ ਨਹੀਂ ਦਿੱਤੀ। ਜੇ Punjab and Haryana high court ਹੀ ਇਸ ਮਾਮਲੇ ਦੇ ਵਿੱਚ ਦਖਲ ਦੇ ਕੇ ਕੋਈ ਚੰਗੀ ਭੂਮਿਕਾ ਅਦਾ ਕਰਦੀ ਹੈ ਤਾਂ ਪਰਿਵਾਰ ਉਸ ਦਾ ਸਵਾਗਤ ਜ਼ਰੂਰ ਕਰੇਗਾ। ਹੁਣ ਵੇਖਣਾ ਹੋਏਗਾ ਕਿ Punjab and Haryana high court ਦੇ ਪੱਖ ਤੋਂ ਕਿਸ ਤਰ੍ਹਾਂ ਦੀ ਸਿੱਟ ਬਣਦੀ ਹੈ, ਪੰਜਾਬ ਸਰਕਾਰ ਵੱਲੋਂ ਕਿਹੜੇ ਐਸ ਪੀ ਰੈਂਕ ਦੇ ਅਧਿਕਾਰੀਆਂ ਦੇ ਨਾਮ ਦਿੱਤੇ ਜਾਂਦੇ ਹੈ, ਤਾਂ ਉਸ ਤੋਂ ਬਾਅਦ ਕਿਸ ਤਰ੍ਹਾਂ ਦੀ ਜਾਂਚ ਕਿਸ ਪਾਸੇ ਤੁਰੇਗੀ, ਤਾਂ ਉਸ ਦੇ ਵਿੱਚੋਂ ਕੀ ਕੁਝ ਨਿਕਲਦਾ ਹੈ। ਇੱਕ ਆਸ ਜਿਹੜੀ ਹੈ ਉਹ Punjab and Haryana high court ਦੀ ਸਿੱਟ ਦੇ ਉੱਤੇ sidhu moose wala ਦੇ ਮਾਪਿਆਂ ਨੇ ਰੱਖੀ ਹੈ। ਦੂਜੇ ਪਾਸੇ ਗੱਲ ਕਰਾਂਗੇ ਕਾਂਗਰਸ ਦੇ ਵਿੱਚ ਪੈਦਾ ਹੋਈ ਖਾਨਾ ਜੰਗੀ ਦੀ। ਜੀ ਹਾਂ, ਜਿਹੜੀ ਖਾਨਾ ਜੰਗੀ ਵਿਧਾਨ ਸਭਾ ਚੋਣਾਂ ਦੇ ਦੌਰਾਨ ਕਾਂਗਰਸ ਦੇ ਵਿੱਚ ਦਿਖਾਈ ਦਿੱਤੀ, ਤਾਂ ਕਹਿ ਸਕਦੇ ਹਾਂ ਕਿ ਵੱਡਾ ਵਿਵਾਦ ਤੇ ਵੱਡਾ ਬਵਾਲ ਉਸ ਸਮੇਂ ਖੜ੍ਹਾ ਕੀਤਾ ਨਵਜੋਤ ਸਿੰਘ ਸਿੱਧੂ ਨੇ, ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ, ਕੈਪਟਨ ਅਮਰਿੰਦਰ ਸਿੰਘ ਪੰਜਾਬ ਦੇ ਮੁੱਖ ਮੰਤਰੀ ਸੀ, ਤਾਂ ਮਾਈਨਿੰਗ ਦੇ ਮੁੱਦੇ ਨੂੰ ਲੈ ਕੇ, ਨਸ਼ੇ ਦੇ ਮੁੱਦੇ ਨੂੰ ਲੈ ਕੇ ਜਾਂ ਵੱਖ-ਵੱਖ ਮੁੱਦਿਆਂ ਨੂੰ ਲੈ ਕੇ, ਪੰਜਾਬ ਦੇ ਭਖਦੇ ਮੁੱਦਿਆਂ ਨੂੰ ਲੈ ਕੇ ਹੀ ਨਵਜੋਤ ਸਿੱਧੂ ਆਪਣੀ ਹੀ ਸਰਕਾਰ ਤੇ ਵੱਡੇ ਸਵਾਲ ਖੜ੍ਹੇ ਕਰਦੇ ਰਹੇ ਤੇ ਕਾਂਗਰਸ ਖੇਰੂ ਖੇਰੂ ਹੁੰਦੀ ਚਲੀ ਗਈ। ਤਾਂ ਜਦੋਂ ਕਾਂਗਰਸ ਹਾਈ ਕਮਾਂਡ ਨੇ ਦਖਲ ਦਿੱਤਾ ਤਾਂ ਉਸ ਸਮੇਂ ਸਾਰਾ ਕੁਝ ਇੰਨਾ ਕੁਝ ਬਿਖਰ ਗਿਆ ਸੀ ਕਿ ਕੈਪਟਨ ਅਮਰਿੰਦਰ ਸਿੰਘ ਨੂੰ ਗੱਦੀ ਤੋਂ ਉਤਾਰਨਾ ਪਿਆ, ਚੰਨੀ ਨੂੰ ਮੁੱਖ ਮੰਤਰੀ ਬਣਾਉਣਾ ਪਿਆ। ਤਾਂ ਫਿਰ ਇੱਕ ਵੱਡੀ ਜ਼ਿੰਮੇਵਾਰੀ ਨਵਜੋਤ ਸਿੰਘ ਸਿੱਧੂ ਨੂੰ ਪ੍ਰਧਾਨਗੀ ਦੇ ਪੱਖ ਤੋਂ ਦਿੱਤੀ ਜਾਂਦੀ ਹੈ। ਇੱਕ ਵੱਡੀ ਟੇਕ ਕਾਂਗਰਸ ਹਾਈ ਕਮਾਂਡ ਨੇ ਸਿੱਧੂ ਦੇ ਚਿਹਰੇ ਉੱਤੇ ਦੇਖੀ ਸੀ ਕਿ ਸ਼ਾਇਦ ਵਿਧਾਨ ਸਭਾ ਚੋਣਾਂ ਦੇ ਵਿੱਚ ਕੋਈ ਕਰਾਮਾਤ ਨਵਜੋਤ ਸਿੰਘ ਸਿੱਧੂ ਕਰਕੇ ਵਿਖਾਉਣ, ਕਿਉਂਕਿ ਜਿਸ ਤਰ੍ਹਾਂ ਦੇ ਦਮਗਜੇ, ਜਿਸ ਤਰ੍ਹਾਂ ਦੇ ਇਮੋਸ਼ਨਲ ਜਾਂ ਜਿਸ ਤਰ੍ਹਾਂ ਦਾ ਪ੍ਰਗਟਾਵਾ ਨਵਜੋਤ ਸਿੰਘ ਕਰਦੇ ਆ, ਤਾਂ ਪੂਰੀ ਤਰ੍ਹਾਂ ਅਗਰੈਸਿਵ ਹੋ ਕੇ ਬਹੁਤ ਸਾਰੇ ਮਾਮਲਿਆਂ ਦੇ ਉੱਤੇ ਫਰੰਟ ਫੁੱਟ ਤੇ ਆ ਕੇ ਖੇਡਦੇ ਆ। ਤਾਂ ਵਿਧਾਨ ਸਭਾ ਚੋਣਾਂ ਦੇ ਵਿੱਚ ਆਏ ਨਤੀਜਿਆਂ ਨੇ ਵੀ ਵੱਡੀ ਕਿਰਕਰੀ ਨਵਜੋਤ ਸਿੰਘ ਸਿੱਧੂ ਦੀ ਕੀਤੀ, ਕਿਉਂਕਿ ਅਠੱਤਰ ਦੀਆਂ ਸੀਟਾਂ ਤੋਂ ਅਠਾਰਾਂ ਸੀਟਾਂ ਤੱਕ ਸਿਮਟ ਕੇ ਰਹਿ ਗਈ ਕਾਂਗਰਸ। ਹੁਣ ਕਹਿ ਸਕਦੇ ਹਾਂ ਕਿ ਜਿਹੜੀ ਲੜਾਈ ਵਿਧਾਨ ਸਭਾ ਚੋਣਾਂ ਦੇ ਨੇੜੇ ਤੇੜੇ ਕਾਂਗਰਸ ਦੀਆਂ ਸਟੇਜਾਂ ਤੋਂ ਦਿਖਦੀ ਸੀ, ਪਰੰਤੂ ਇੱਕ ਵੱਖਰੇ ਤੌਰ ਤੇ ਜਿਸ ਤਰ੍ਹਾਂ ਦੇ ਅਖਾੜੇ ਨਵਜੋਤ ਸਿੰਘ ਸਿੱਧੂ ਲਗਾ ਰਿਹਾ, ਤਾਂ ਸਵਾਲ ਫਿਰ ਉੱਭਰਨੇ ਸ਼ੁਰੂ ਹੋ ਗਏ ਆ ਤੇ ਖਾਨਾ ਜੰਗੀ ਫਿਰ ਖੜੀ ਦਿਖਾਈ ਦਿੰਦੀ ਹੈ। ਜਿਵੇਂ ਹੀ ਨਵਜੋਤ ਸਿੰਘ ਸਿੱਧੂ ਵੱਖ-ਵੱਖ ਮੰਚਾਂ ਤੋਂ ਆਪਣੀ ਗੱਲ ਆਖਦੇ ਹੈ, ਸਰਕਾਰ ਨੂੰ ਘੇਰਦੇ ਹੈ, ਮਾਈਨਿੰਗ ਦੇ ਮੁੱਦੇ ਤੇ ਬੋਲਦੇ ਹੈ, ਸ਼ਰਾਬ ਘੁਟਾਲੇ ਤੇ ਬੋਲਦੇ ਹੈ, ਤਾਂ ਕਹਿ ਸਕਦੇ ਹਾਂ ਕਿ ਨਵਜੋਤ ਸਿੰਘ ਸਿੱਧੂ ਆਪਣੇ ਹੀ ਪੱਖ ਤੋਂ ਰਾਗ ਅਲਾਪਦੇ ਤਾਂ ਦਿਖਾਈ ਦਿੰਦੇ ਆ, ਪਰੰਤੂ ਬਹੁਤੀ ਤਵੱਜੋ ਨਵਜੋਤ ਸਿੰਘ ਸਿੱਧੂ ਦੇ ਕਿਸੇ ਵੀ ਬਿਆਨ ਨੂੰ ਨਹੀਂ ਦਿੱਤੀ ਜਾਂਦੀ। ਨਾ ਤਾਂ ਬਹੁਤੇ ਬਿਆਨ ਅਖਬਾਰਾਂ ਦੀਆਂ ਸੁਰਖੀਆਂ 'ਚ ਹੁੰਦੇ ਨੇ ਤੇ ਨਾ ਹੀ ਸੋਸ਼ਲ ਮੀਡੀਆ ਦਾ ਸ਼ਿੰਗਾਰ ਬਣਦੇ ਨੇ। ਤਾਂ ਜਿਵੇਂ ਹੀ ਹੁਣ ਨਵਜੋਤ ਸਿੰਘ ਸਿੱਧੂ ਨੇ ਸਰਕਾਰ ਨੂੰ ਇੱਕ ਵੱਖਰੀ ਹੀ ਸਟੇਜ ਤੋਂ ਘੇਰਿਆ, ਤਾਂ ਪ੍ਰਤਾਪ ਬਾਜਵਾ ਨੇ ਵੱਡੇ ਸਵਾਲ ਖੜ੍ਹੇ ਕੀਤੇ ਆ। ਉਹਨਾਂ ਨੇ ਕਿਹਾ ਕਿ ਕਾਂਗਰਸ ਇੱਕ ਅਨੁਸ਼ਾਸਨ ਵਾਲੀ ਪਾਰਟੀ ਹੈ, ਜੇ ਅਜੇ ਵੀ ਨਵਜੋਤ ਸਿੰਘ ਸਿੱਧੂ ਕੋਈ ਸਬਕ ਨਹੀਂ ਲੈਣਾ ਚਾਹੁੰਦੇ ਤਾਂ ਉਹ ਵੱਖਰੀ ਸਟੇਜ ਤੋਂ ਵੱਖਰੇ ਤੌਰ ਤੇ ਅਖਾੜੇ ਲਾ ਕੇ ਇਸ ਤਰ੍ਹਾਂ ਕਾਂਗਰਸ ਪਾਰਟੀ ਨੂੰ ਸਵਾਲਾਂ ਦੇ ਕਟਹਿਰੇ 'ਚ ਨਾ ਖੜ੍ਹਾ ਕਰਨ, ਕਿਉਂਕਿ ਮਸਾਂ ਹੀ ਕਾਂਗਰਸ ਉੱਭਰੀ ਹੈ। ਪਰੰਤੂ ਨਵਜੋਤ ਸਿੰਘ ਸਿੱਧੂ ਨੂੰ ਇੱਕ ਸਬਕ, ਇੱਕ ਨਸੀਹਤ ਪ੍ਰਤਾਪ ਬਾਜਵਾ ਦਿੰਦੇ ਨਜ਼ਰ ਆਏ ਹੈ ਤੇ ਉਹਨਾਂ ਨੇ ਕਿਹਾ ਕਿ ਨਵਜੋਤ ਸਿੰਘ ਸਿੱਧੂ ਨੇ ਜੇ ਭਾਸ਼ਣ ਕਰਨੇ ਹੈ, ਜੇ ਸਰਕਾਰ ਨੂੰ ਘੇਰਨਾ ਤਾਂ ਕਾਂਗਰਸ ਦੀ ਸਟੇਜ ਤੋਂ ਹੀ ਆ ਕੇ ਬੋਲਣ। ਮੈਂ ਸੱਦਾ ਦਿੰਦਾ ਕਿ ਫਗਵਾੜਾ ਦੇ ਵਿੱਚ, ਲੁਧਿਆਣਾ ਦੇ ਵਿੱਚ, ਜਗਰਾਉਂ ਦੇ ਵਿੱਚ ਕਾਂਗਰਸ ਨੇ ਰੈਲੀਆਂ ਰੱਖੀਆਂ, ਪ੍ਰਦਰਸ਼ਨ ਕੀਤੇ ਜਾਣੇ ਹੈ, ਉੱਥੇ ਆ ਕੇ ਨਵਜੋਤ ਸਿੰਘ ਸਿੱਧੂ ਨੂੰ ਆਪਣੀ ਗੱਲ ਕਾਂਗਰਸ ਦੀ ਸਟੇਜ ਤੋਂ ਕਹਿਣੀ ਚਾਹੀਦੀ ਹੈ ਤੇ ਉਹਨਾਂ ਨੂੰ ਵੱਖਰੇ ਅਖਾੜੇ ਲਾ ਕੇ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਜਿਸ ਕਾਰਨ ਕਾਂਗਰਸ ਪਾਰਟੀ ਦਾ ਵੱਡਾ ਨੁਕਸਾਨ ਹੋਵੇ। ਤਾਂ ਕਹਿ ਸਕਦੇ ਹਾਂ ਕਿ ਕਾਂਗਰਸ ਦੇ ਵੱਡੇ ਦਿੱਗਜ ਲੀਡਰ ਅੱਜ ਵੀ ਨਵਜੋਤ ਸਿੰਘ ਸਿੱਧੂ ਦੀ ਸੁਰ ਨਾਲ ਸਹਿਮਤ ਹੁੰਦੇ ਵਿਖਾਈ ਨਹੀਂ ਦਿੰਦੇ। ਜੇ ਗੱਲ ਕਰ ਲਈਏ ਨਵਜੋਤ ਸਿੰਘ ਸਿੱਧੂ ਦੀ, ਤਾਂ ਨਵਜੋਤ ਸਿੰਘ ਸਿੱਧੂ ਤਾਂ ਕਈ ਵਾਰ ਕਹਿ ਚੁੱਕੇ ਆ ਕਿ ਪੰਜਾਬ ਤਾਂ ਮੇਰੇ ਸਿਰ ਦੀ ਪੱਗ ਹੈ ਤੇ ਪੰਜਾਬ ਲਈ ਉਹ ਆਪਣਾ ਸਾਰਾ ਕੁਝ ਨਿਛਾਵਰ ਕਰਨ ਲਈ ਵੀ ਤਿਆਰ ਹੈ ਤੇ ਹਮੇਸ਼ਾ ਪੰਜਾਬ ਲਈ ਲੜਦੇ ਰਹਿਣਗੇ, ਜੂਝਦੇ ਰਹਿਣਗੇ, ਫਰੰਟ ਫੁੱਟ ਦੇ ਉੱਤੇ ਅਗਰੈਸਿਵ ਹੋ ਕੇ ਲੜਦੇ ਰਹਿਣਗੇ। ਪਰੰਤੂ ਜੇ ਅਜੇ ਵੀ ਕਾਂਗਰਸ ਦੇ ਦਿੱਗਜ ਆਗੂਆਂ ਨੇ ਆਪਸ ਦੇ ਵਿੱਚ ਸੁਰ ਨਾ ਮਿਲਾਈ ਤਾਂ ਵੱਡਾ ਨੁਕਸਾਨ ਕਾਂਗਰਸ ਦਾ ਹੀ ਹੋ ਸਕਦਾ ਹੈ।